ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ KULDEEP UGRAHAN YouTube channel ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਵੱਛੀ ਮੈਂ ਮੌੜ ਚੜ੍ਹਤ ਸਿੰਘ ਵਾਲਾ ਪਿੰਡ ਦੇ ਵਿੱਚ ਫਾਰਮ ਆ ਮੇਰੀ ਮਾਸੀ ਦੇ ਮੁੰਡੇ ਦਾ, ਪਾਲ ਸਿੰਘ ਦਾ, ਸੁਖਪਾਲ ਸਿੰਘ ਦਾ, ਅਤੇ ਉਹ ਤੋਂ ਲੈ ਕੇ ਆਇਆ ਤੀ। ਇਹ ਹੁਣ ਸਾਲ ਤੋਂ ਉੱਤੇ ਹੋ ਚੁੱਕੀ ਆ ਅਤੇ ਬਹੁਤ ਵਧੀਆ ਗਰੋਥ ਕਰੀ ਆ ਇਹਨੇ, ਅਤੇ ABS ਦੇ ਕਿਸੇ ਵਧੀਆ ਬੁੱਲ ਦੇ ਸੀਮਨ ਦੀ ਆ ਇਹ ਵੱਛੀ। ਅਤੇ ਆਹ ਵੱਛੀ ਆਪਣੇ ਇਹ ਗਾਈ ਦੇ ਨਾਲ ਆਈ ਤੀ। ਇਹ ਗਾਈ ਆਪਾਂ 2024 ਜਨਵਰੀ ਦੇ ਵਿੱਚ ਲੁਧਿਆਣੇ ਏਰੀਏ 'ਚੋਂ ਪਰਚੇਜ ਕਰੀ ਤੀ। ਦੁੱਧ ਦਾ ਬਹੁਤ ਵਧੀਆ ਰਿਸਪੌਂਸ ਰਿਹਾ ਇਹਦਾ, ਹੁਣ ਵੀ 15 ਲੀਟਰ 'ਤੇ ਚੱਲ ਰਹੀ ਆ। ਅੱਜ ਇਹਨੂੰ 13.5 ਮਹੀਨੇ ਹੋ ਗਏ ਸੂਈ ਨੂੰ ਲਗਭਗ, ਅਤੇ ਆਹ ਵੱਛੀ ਇਹਦੇ ਨਾਲ ਆਈ ਤੀ। ਇਹ ਵੱਛੀ ਨੇ ਵੀ ਬਹੁਤ ਵਧੀਆ ਗਰੋਥ ਕਰੀ ਆ ਅਤੇ ਦੋਨਾਂ ਵੱਛੀਆਂ ਤੋਂ ਆਪਾਂ ਨੂੰ ਅੱਗੇ ਬਹੁਤ ਉਮੀਦਾਂ ਨੇ ਵੀ ਇਹ ਵਧੀਆ ਦੁੱਧ ਦੇਣਗੀਆਂ। ਅਤੇ ਇਹ ਡੈਨਮਾਰਕ ਦੇ ਸੀਮਨ ਦੀ ਆ ਵੱਛੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।